ਕੀ ਤੁਹਾਡੇ ਘਰ ਵਿੱਚ ਬਾਰ-ਬਾਰ ਬਿਮਾਰੀਆਂ, ਲੜਾਈਆਂ ਜਾਂ ਮੰਦਭਾਗਤਾ ਆ ਰਹੀ ਹੈ? ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਕੋਈ ਬੁਰੀ ਤਾਕਤ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ? Jai peeran di ਦੋਸਤੋ, ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਇੱਕ ਧੂਫ ਜਿਸ ਨਾਲ ਬੁਰੀ ਨਜ਼ਰ, ਕੀਤਾ ਕਰਾਇਆ, ਭੂਤ ਬਾਧਾ, ਓਪਰੀ ਸਾਇਆ ਅਤੇ ਨਵਗ੍ਰਹਿ ਦੋਸ਼ ਦੂਰ ਹੁੰਦਾ ਹੈ ਅਤੇ ਘਰ ਵਿੱਚ ਬਰਕਤਾਂ ਹੁੰਦੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੋਣ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦੋਸਤੋ, ਪੁਰਾਣੇ ਸਮੇਂ ਤੋਂ ਹੀ ਆਲਮ, ਪੀਰ, Fakir ਤੇ ਰਿਸ਼ੀ ਮੁਨੀ ਬਖੂਰ, ਧੂਫ ਅਤੇ ਹਵਨ ਸਮੱਗਰੀਆਂ ਦੀ ਵਰਤੋਂ ਰੱਬ ਦੀ ਪੂਜਾ ਬੰਦਗੀ ਵਿੱਚ ਵਰਤਦੇ ਆ ਰਹੇ ਹਨ। ਪੁਰਾਤਨ ਸਮੇਂ ਵਿੱਚ ਰਿਸ਼ੀ ਮੁਨੀ ਹਵਨ ਕੁੰਡ ਵਿੱਚ ਧੂਫ ਪਾ ਪਾ ਕੇ ਹਵਨ ਦੀਆਂ ਵਿਧੀਆਂ ਰਾਹੀਂ ਦੇਵਤਿਆਂ ਦਾ ਆਹਵਾਨ ਕਰਦੇ ਰਹੇ ਹਨ ਅਤੇ ਉਹਨਾਂ ਤੋਂ ਵਰਦਾਨ ਪ੍ਰਾਪਤ ਕਰਦੇ ਰਹੇ ਹਨ। ਮੁਸਲਿਮ ਇਤਿਹਾਸ ਵਿੱਚ ਵੀ ਮਿਸਰ ਦੇ ਲੋਕ ਉਸ ਸਮੇਂ ਦੇ ਸ਼ਕਤੀਸ਼ਾਲੀ ਦੇਵਤਿਆਂ ਤੇ ਰੂਹਾਂ ਨੂੰ ਚਮਤਕਾਰੀ ਧੂਫ ਦੀ ਮਦਦ ਨਾਲ ਬੁਲਾ ਲੈਂਦੇ ਸਨ। ਵਿਗਿਆਨ ਵੀ ਇਸ ਗੱਲ ਦੇ ਪੱਖ ਵਿੱਚ ਹੈ ਕਿ ਕੁਝ ਬੁਰਾਈਆਂ ਨੂੰ ਧੂਫ ਦੀ ਤਾਕਤ ਨਾਲ ਪੋਜ਼ਿਟਿਵ ਸ਼ਕਤੀਆਂ ਵਿੱਚ ਬਦਲਿਆ ਜਾ ਸਕਦਾ ਹੈ। ਜਦ ਵੀ ਕਿਸੇ ਘਰ ਨੂੰ ਕਿਸੇ ਦੀ ਨਜ਼ਰ ਲੱਗਦੀ ਹੋਵੇ ਜਾਂ ਕੋਈ ਭੂਤ ਬਾਧਾ ਹੋਵੇ ਤਾਂ ਸਭ ਤੋਂ ਪਹਿਲਾਂ ਇਸ ਦਾ ਅਸਰ ਉੱਥੋਂ ਦੇ ਜਲਵਾਯੂ ਤੇ ਹੁੰਦਾ ਹੈ। ਵੀਡੀਓ ਵਿੱਚ ਸਭ ਤੋਂ ਪਹਿਲਾਂ ਅਸੀਂ ਇਸ ਦੇ ਫਾਇਦੇ, ਫਿਰ ਇਸ ਨੂੰ ਵਰਤਣ ਦੀ ਵਿਧੀ ਤੇ ਅੰਤ ਵਿੱਚ ਧੂਫ ਨੂੰ ਬਣਾਉਣ ਦੀ ਵਿਧੀ ਬਾਰੇ ਗੱਲ ਕਰਾਂਗੇ। ਧੂਫ ਦੇ ਫਾਇਦੇ। ਇਹ ਧੂਫ ਜਿਸ ਘਰ ਵਿੱਚ ਲੜਾਈ ਝਗੜਾ ਹੁੰਦਾ ਹੋਵੇ ਜਾਂ ਕਿਸੇ ਕਿਸਮ ਦੀਆਂ ਆਵਾਜ਼ਾਂ ਆਉਂਦੀਆਂ ਹੋਣ ਜਾਂ ਅਜਿਹਾ ਘਰ ਜਿਸ ਵਿੱਚ ਰਹਿਣ ਵਾਲੇ ਤਰ੍ਹਾਂ ਤਰ੍ਹਾਂ ਦੇ ਖੌਫ ਨੂੰ ਮਹਿਸੂਸ ਕਰਦੇ ਹੋਣ ਤਾਂ ਧੂਫ ਦੀ ਵਰਤੋਂ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਨੇ ਕੋਈ ਸ਼ੈਤਾਨੀ ਸ਼ਕਤੀ ਦਾ ਪ੍ਰਯੋਗ ਕਰਕੇ ਤੁਹਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਅਜਿਹਾ ਪੁਰਾਣਾ ਕੇਸ ਜਿਸ ਵਿੱਚ ਤੁਹਾਡੇ ਤੇ ਕਿਸੇ ਨੇ ਜਾਦੂ ਕਰ ਦਿੱਤਾ ਹੋਵੇ ਤਾਂ ਇਸ ਧੂਫ ਦੀ ਵਰਤੋਂ ਪੁਰਾਣੇ ਤੋਂ ਪੁਰਾਣੇ ਜਾਦੂ ਦੇ ਅਸਰ ਨੂੰ ਵੀ ਅੱਧਾ ਕਰ ਦਿੰਦਾ ਹੈ। ਜੇਕਰ ਕੋਈ ਆਦਮੀ ਜਾਂ ਔਰਤ ਖੇਡਦਾ ਹੋਵੇ ਤੇ ਸਮਝ ਨਾ ਆਉਂਦੀ ਹੋਵੇ ਤਾਂ ਇਸ ਧੂਫ ਦੀ ਵਰਤੋਂ ਲਗਾਤਾਰ ਕਰਦੇ ਰਹੋ, ਤੁਰੰਤ ਅਸਰਦਾਇਕ ਹੈ। ਜੇ ਕਿਸੇ ਨੂੰ ਬੁਰੀ ਨਜ਼ਰ ਲੱਗੀ ਹੋਵੇ ਜਾਂ ਕਿਸੇ ਡੰਗਰ, ਪਸ਼ੂ ਜਾਂ ਆਵਾਜਾਈ ਦੇ ਸਾਧਨ ਜਾਂ ਕਿਸੇ ਬੰਦੇ ਨੂੰ ਜਾਂ ਕਿਸੇ ਚੀਜ਼ ਨੂੰ ਨਜ਼ਰ ਲੱਗੀ ਹੋਵੇ ਤਾਂ ਇਸ ਧੂਫ ਦਾ ਇਸਤੇਮਾਲ ਰਾਮਬਾਣ ਹੈ। ਗ੍ਰਹਿ ਦੋਸ਼ ਵਾਲਿਆਂ ਨੂੰ ਜੇਕਰ ਕੁਝ ਸਮਝ ਨਾ ਪੈਂਦੀ ਹੋਵੇ ਤਾਂ ਇਸ ਧੂਫ ਦੀ ਵਰਤੋਂ ਨਾਲ ਨਵਗ੍ਰਹਿ ਦੋਸ਼ ਖਤਮ ਹੁੰਦਾ ਹੈ ਅਤੇ ਕਿਸਮਤ ਦੇ ਸਿਤਾਰੇ ਚਮਕਣੇ ਸ਼ੁਰੂ ਹੋ ਜਾਂਦੇ ਹਨ। ਜਿਸ ਘਰ ਵਿੱਚ ਲੜਾਈ ਝਗੜੇ ਤੇ ਬਿਮਾਰੀਆਂ ਵਾਸ ਕਰਦੀਆਂ ਹੋਣ, ਪੈਸੇ ਧੇਲੇ ਵਿੱਚ ਬਰਕਤ ਨਾ ਹੁੰਦੀ ਹੋਵੇ, ਜਦ ਵੀ ਕੋਈ ਨਵੀਂ ਗੱਡੀ, ਮਕਾਨ ਜਾਂ ਕਾਰੋਬਾਰ ਸ਼ੁਰੂ ਕਰਨ ਤੇ ਅੜਚਣਾਂ ਆਉਂਦੀਆਂ ਹੋਣ ਤਾਂ ਇਸ ਧੂਫ ਦਾ ਸਹਾਰਾ ਲਓ। ਬਣਾਉਣ ਦੀ ਵਿਧੀ। ਦੱਸੀਆਂ ਹੋਈਆਂ ਚੀਜ਼ਾਂ ਅਲੱਗ-ਅਲੱਗ ਕਰਕੇ ਪੀਸ ਲੈਣੀਆਂ ਹਨ ਅਤੇ ਬਾਅਦ ਵਿੱਚ ਕਿਸੇ ਸੁੱਚੇ ਥਾਲ ਜਾਂ ਪਲੇਟ ਵਿੱਚ ਇੱਕ-ਇੱਕ ਕਰਕੇ ਮਿਲਾਉਂਦੇ ਜਾਓ। ਜਦ ਸਭ ਇੱਕ ਜਾਨ ਹੋ ਜਾਣ ਤਾਂ ਤੁਹਾਡਾ ਧੂਫ ਤਿਆਰ ਹੈ। ਹੁਣ ਗੱਲ ਕਰਾਂਗੇ ਧੂਫ ਦੇ ਵਰਤਣ ਦੀ ਵਿਧੀ।
ਜੇਕਰ ਧੂਫ ਨੂੰ ਘਰ ਵਿੱਚ ਧੁਖਾਉਣਾ ਹੋਵੇ ਤਾਂ ਸਭ ਤੋਂ ਪਹਿਲਾਂ ਪੂਰੇ ਘਰ ਦੀ ਸਫਾਈ ਕਰਨੀ ਹੈ। ਜੇਕਰ ਘਰ ਕੱਚਾ ਹੋਵੇ ਤਾਂ ਘਰ ਵਿੱਚ ਮਿੱਟੀ ਲਿਪਣੀ ਚਾਹੀਦੀ ਹੈ। ਇਸ ਤੋਂ ਬਾਅਦ ਚੁੱਲ੍ਹੇ ਦੀ ਅੱਗ ਵਿੱਚ ਇੱਕ ਸਰਕੰਡਾ, ਜਿਸ ਨੂੰ ਆਪਾਂ ਆਮ ਭਾਸ਼ਾ ਵਿੱਚ ਗੋਹੇ ਦੀ ਪਾਥੀ ਵੀ ਕਹਿੰਦੇ ਹਾਂ, ਅੱਗ ਤੇ ਸੁਲਗਾਵੇ ਤੇ ਜਦ ਧੂੰਆਂ ਨਿਕਲਣਾ ਬੰਦ ਹੋ ਜਾਵੇ ਤਾਂ ਇਸ ਧੂਫ ਦੀ ਚੁਟਕੀ ਚੁਟਕੀ ਪਾਉਂਦੇ ਜਾਣਾ ਹੈ ਅਤੇ ਘਰ ਵਿੱਚ ਘੁਮਾਉਂਦੇ ਜਾਣਾ ਹੈ। ਘਰ ਦੇ ਹਰੇਕ ਕੋਨੇ ਵਿੱਚ ਇਸ ਨੂੰ ਲਾਜ਼ਮ ਘੁਮਾਓ, ਜਿਵੇਂ ਪੈਸਿਆਂ ਵਾਲੀ ਅਲਮਾਰੀ ਕੋਲ, Khwaja ਕੋਲ, ਗੱਡੀਆਂ ਖੜ੍ਹਾਉਣ ਵਾਲੀ ਜਗ੍ਹਾ ਕੋਲ, ਗੋਦਾਮ ਕੋਲ, ਬੈਠਕ ਵਿੱਚ, ਜਿੱਥੇ ਕਿਸੇ ਵੀ ਖਾਸ ਕਿਸਮ ਦਾ ਕੰਮ ਹੁੰਦਾ ਹੋਵੇ। ਜੇਕਰ ਕਿਸੇ ਆਦਮੀ ਨੂੰ ਧੂਫ ਧੁਖਾਉਣਾ ਹੋਵੇ ਜਾਂ ਜਿਸ ਨੂੰ ਕਸਰ ਹੋਈ ਹੋਵੇ ਜਾਂ ਜਿਸ ਨੂੰ ਕੋਈ ਗ੍ਰਹਿ ਦੋਸ਼ ਹੋਵੇ, ਤਾਂ ਆਦਮੀ ਨੂੰ ਦੋ ਇੱਟਾਂ ਤੇ ਬਿਠਾ ਲਓ ਅਤੇ ਇਸ ਸਰਕੰਡੇ ਨੂੰ ਉਸਦੇ ਪੈਰਾਂ ਵਿੱਚ ਸੁਲਗਾਓ ਤੇ ਉੱਪਰ ਦੀ ਧੂਫ ਪਾਉਂਦੇ ਜਾਓ, ਜਾਂ ਕਿ ਉਸ ਨੂੰ ਕਿਸੇ ਕੁਰਸੀ ਉੱਤੇ ਬਿਠਾ ਸਕਦੇ ਹੋ ਤੇ ਅੱਗ ਉੱਤੇ ਚੁਟਕੀ ਚੁਟਕੀ ਧੂਫ ਪਾਉਂਦੇ ਜਾਓ। ਖਿਆਲ ਰਹੇ, ਧੂੰਆਂ ਤੁਹਾਡੇ ਅੰਗ ਅੰਗ ਤੱਕ ਪਹੁੰਚਣਾ ਚਾਹੀਦਾ ਹੈ। ਇਸ ਤਰ੍ਹਾਂ 40 ਦਿਨ ਤੱਕ ਕਰਨਾ ਹੈ। ਲਾਜਵਾਬ ਹੈ ਉਹਨਾਂ ਲਈ ਜਿਨ੍ਹਾਂ ਨੂੰ ਨਜ਼ਰ ਲੱਗੀ ਹੋਵੇ, ਜਾਦੂ ਹੋਇਆ ਹੋਵੇ, ਭੂਤ ਬਾਧਾ ਹੋਵੇ ਜਾਂ ਅਜਿਹਾ ਕਾਰਨ ਜੋ ਸਮਝ ਨਾ ਆਉਂਦਾ ਹੋਵੇ। ਹੁਣ ਧੂਫ ਲਈ ਸਮੱਗਰੀ ਨੋਟ ਕਰ ਲਓ ਜੀ। ਰੇਵੰਦ ਚੀਨੀ, ਕੇਸਰ, ਸੰਦਰੂਸ, ਦਾਰਚੀਨੀ, ਚਿੱਟਾ ਚੰਦਨ, ਲਾਲ ਚੰਦਨ, ਸੁਗੰਧ ਮੂਲ, ਇਹ ਸਭ 10-10 ਤੋਲੇ, ਕਰਦਮ 2.5 ਤੋਲੇ, ਕਾਫੂਰ 5 ਤੋਲੇ, ਇਤਰ ਕਸਤੂਰੀ 2 ਤੋਲੇ। ਤੁਸੀਂ ਇਸ ਦਾ ਅੱਧ ਵੀ ਕਰ ਸਕਦੇ ਹੋ, ਸਾਰੀਆਂ ਚੀਜ਼ਾਂ ਅੱਧੀ ਅੱਧੀਆਂ ਲੈ ਕੇ। ਜੇਕਰ ਤੁਹਾਨੂੰ ਇਹ ਚੀਜ਼ਾਂ ਪੰਸਾਰ ਦੀ ਦੁਕਾਨ ਤੋਂ ਨਹੀਂ ਮਿਲਦੀਆਂ ਤਾਂ ਇਸ ਨੂੰ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਅਸੀਂ ਤੁਹਾਨੂੰ ਇਸ ਬਾਰੇ ਦੱਸੀਏ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਆਪਣੇ ਦੋਸਤਾਂ, ਮਿੱਤਰਾਂ ਤੇ ਨਜ਼ਦੀਕੀਆਂ ਨਾਲ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਤੁਹਾਡਾ ਕੋਈ ਵੀ ਸਵਾਲ ਹੋਵੇ ਤਾਂ ਸਾਡੇ ਇੰਸਟਾਗ੍ਰਾਮ ਪੇਜ ਤੇ ਪੁੱਛ ਸਕਦੇ ਹੋ ਜਾਂ ਸਾਡੇ ਫੇਸਬੁੱਕ ਪੇਜ ਤੇ ਪੁੱਛ ਸਕਦੇ ਹੋ। ਵਾ ਆਖਿਰੂ ਦਵਾਨਾ ਅਨਿਲ ਹਮਦੁਲਿল্ਲਾਹਿ ਰੱਬਿਲ ਆਲਮੀਨ।